Sarbjit sangrurvi ਦੀ ਰਚਨਾ। ਯਾਦ ਕਰ ਅਸੀਂ ਉਨ੍ਹਾਂ ਵੇਲਿਆਂ ਨੂੰ ਕੋਸਦੇ, ਨੋਟਬੰਦੀ ਲਾਗੂ ਕਰੀ ਆ ਵਿੱਚ ਜੋਸ਼ ਦੇ। ਸਾਡੇ ਖਾਤਿਆਂ 'ਚ ਪੈਸੇ ਪਤਾ ਨਹੀਂ ਉਹ ਕਦੋਂ ਆਉਣਗੇ, ਸਾਡੇ ਖਾਤਿਆਂ 'ਚ ਪੈਸੇ ਪਤਾ ਨਹੀਂ ਉਹ ਕਦੋਂ ਆਉਣਗੇ, ਪਤਾ ਨਹੀਂ ਉਹ ਸਾਡੇ ਅੱਛੇ ਦਿਨ ਕਦੋਂ ਆਉਣਗੇ, ਪਤਾ ਨਹੀਂ ਉਹ ਸਾਡੇ ਅੱਛੇ ਦਿਨ ਕਦੋਂ ਆਉਣਗੇ। ਦੇਣਾ ਏ ਜਵਾਬ ਅਸੀਂ ਮਿਲਖਾਰਾਂ ਨੂੰ, ਦੇਣਾ ਏ ਜਵਾਬ ਅਸੀਂ ਮਿਲਖਾਰਾਂ ਨੂੰ, ਪਾ ਦੇਣਾ ਵਕਤ ਅਸਾਂ ਸਰਮਾਏਦਾਰਾਂ ਨੂੰ। ਲੁਟੇਰਿਆਂ ਨੂੰ ਦਲੇਰ ਸ਼ੇਰ ਮੂੰਹ ਨਹੀਂ ਲਾਉਣਗੇ, ਕਰ ਏਕਾ ਸਾਰੇ, ਕਰ ਏਕਾ ਸਾਰੇ ਸਬਕ ਸਿਖਾਉਣਗੇ, ਕਰ ਏਕਾ ਸਾਰੇ ਸਬਕ ਸਿਖਾਉਣਗੇ। ਅੱਛੇ ਦਿਨ ਲੋਕੋ ਉਦੋਂ ਸਾਡੇ ਜ਼ਰੂਰ ਆਉਣਗੇ।